ਇਹ ਬਾਹਰ ਦਾ ਮਾਹੌਲ ਆ ਸਾਰਾ ਜੀ, ਤੇ ਬਾਹਰ ਇਸ ਤਰ੍ਹਾਂ ਪੁਰਾਣੀ ਬਿਲਡਿੰਗ ਬਣੀ ਹੋਈ ਆ ਸਾਰੀ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ ਸਾਰੀ। ਤੇ ਵੀ ਸੰਗਤ ਬਰਾਂਡਿਆਂ ਦੇ ਵਿੱਚ ਹੀ ਪਈ ਸੀ। ਇੱਕ ਆ ਪਾਣੀ ਵਾਲੀ ਟੈਂਕੀ ਸੀ, ਇਸ ਲਈ ਵੀ ਸੰਗਤ ਪਈ ਆ, ਕਿਉਂਕਿ ਇਕੱਠ ਕਾਫੀ ਹੈ ਜੀ। ਤਕਰੀਬਨ ਹੈਗਾ ਇੱਕੀ ਸੌ ਪਲੱਸ ਬੰਦਾ ਜਿਹੜਾ ਦੱਸਿਆ ਜਾ ਰਿਹਾ ਇੱਥੇ ਆਇਆ ਹੋਇਆ, ਆਪਣੇ ਜਥੇ ਨਾਲ ਆਇਆ ਹੋਇਆ। ਆਹ ਦਰਬਾਰ ਸਾਹਿਬ ਆ ਗਿਆ ਜੀ ਵਿੱਚੋਂ, ਤੇ ਸਾਈਡਾਂ ਦੇ ਚਾਰ ਦੀਵਾਰੀ ਕਰੀ ਆ ਬਾਉਂਡਰੀ, ਬਰਾਂਡੇ ਬਣੇ ਹੋਏ ਤੇ ਸਰਾਂ ਬਣੀ ਹੋਈ ਆ। ਇਹਦੇ ਵਿੱਚ ਕਮਰੇ ਬਣੇ ਹੋਏ ਆ ਸਾਰੇ, ਤੇ ਸੰਗਤ ਬਾਹਰ ਵੀ ਪਈ ਆ ਬਰਾਂਡੇ ਦੇ ਵਿੱਚ ਹੀ। ਤੇ ਇੱਧਰ ਦਰਬਾਰ ਸਾਹਿਬ ਆ, ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਵਾਉਣੇ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਦੇ ਬੈਕ ਸਾਈਡ ਦੇ ਲੰਗਰ ਲ- ਅੱਗੇ ਲੰਗਰ ਲੱਗਿਆ ਹੋਇਆ, ਗੁਰੂ ਕਾ ਲੰਗਰ ਚੱਲਦਾ, ਤੇ ਨਾਲ ਹੀ ਇਹਦੇ ਕੜਾਹ ਪ੍ਰਸ਼ਾਦ ਹੀ ਦੇਗਾ ਜੀ। ਜਿਹੜੇ ਬਾਥਰੂਮ ਆ ਉਹ ਵੀ ਇਹਦੇ ਬੈਕ ਸਾਈਡ ਤੇ ਬਣੇ ਹੋਏ ਨੇ ਸਾਰੇ। ਲਓ ਜੀ, ਸਾਹਮਣੇ ਕਰੋ ਦਰਸ਼ਨ ਗੁਰਦੁਆਰਾ ਪੰਜਾ ਸਾਹਿਬ ਦੇ।
ਆਹ ਚੀਜ਼ ਦੇਖਦੇ ਜੀ ਪਾਣੀ ਦੇ ਸੋਮੇ।
ਹਾਂਜੀ ਹਾਂ, ਤੁਹਾਨੂੰ ਇੱਕ ਵੱਖਰੀ ਚੀਜ਼ ਬਾਈ, ਜਿਵੇਂ ਆਪਣੇ ਟੂਟੀਆਂ ਲੱਗੀਆਂ ਹੁੰਦੀਆਂ ਨੇ ਨਾ, ਇਹਦੇ ਆ ਇਸ ਤਰ੍ਹਾਂ ਲੱਗਿਆ ਹੋਇਆ ਸਿਸਟਮ, ਆਪਾਂ ਪੈਰ ਧੋ ਕੇ ਜਾਂਦੇ ਆਪਾਂ।
ਸੋਮਾ ਸੋਮਾ ਵੱਖਰਾ ਸੋਮਾ।
ਹਾਂ, ਵੱਖਰੀ ਕਿਸਮ ਦਾ ਲੱਗਿਆ ਹੋਇਆ ਸਾਰਾ ਹੀ ਇਹ। ਆ ਜਾਓ ਜੀ, ਸਾਈਡ ਤੇ ਇਸ ਤਰ੍ਹਾਂ ਪਾਣੀ ਆਉਂਦਾ ਜੀ ਸਾਰਾ। ਪਾਣੀ ਦੇਖੋ, ਬਹੁਤ ਸਾਫ਼ ਪਾਣੀ ਆ।
ਉੱਪਰੋਂ ਆ ਰਿਹਾ ਧੋਂਦੇ ਉਹ ਸਾਲਾ ਮਲੀ ਕਿਨਾਰੀ ਵਾਲਾ।
ਵਧੀਆ ਕਿਹਦਾ। ਲਓ ਜੀ, ਸਾਹਮਣੇ ਦਰਬਾਰ ਸਾਹਿਬ ਦੀ ਜਿਹੜੀ ਫਰੰਟ ਤੋਂ ਸਾਹਮਣੇ ਉਹ ਜਿਹੜੀ ਬਿਲਡਿੰਗ ਬਣੀ ਹੋਈ ਆ, ਉੱਪਰ ਲਿਖਿਆ ਹੋਇਆ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਬੇਸ, ਗੁਣੀ ਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਅੰਦਰ ਰਸ ਭਰਿਆ ਕੀਰਤਨ ਹੋ ਰਿਹਾ, ਬਹੁਤ ਹੀ ਰੂਹਾਨੀ ਆਵਾਜ਼ ਦੇ ਵਿੱਚ ਕੀਰਤਨ ਸੁਣੋ ਜੀ। ਸ੍ਰੀ ਗੁਰੂ ਨਾਨਕ ਦੇਵ ਦਾ ਸ਼ਬਦ ਚੱਲ ਰਿਹਾ। ਤੇ ਅੰਦਰੋਂ ਦਰਬਾਰ ਸਾਹਿਬ ਦਾ ਜਿਹੜਾ ਦ੍ਰਿਸ਼ ਇਸ ਤਰ੍ਹਾਂ ਦਾ ਬਣਿਆ ਹੋਇਆ, ਸਾਰੇ ਸ਼ੀਸ਼ਾ ਲੱਗਿਆ ਹੋਇਆ, ਬਹੁਤ ਸੋਹਣਾ ਦ੍ਰਿਸ਼ ਬਣਿਆ ਹੋਇਆ। ਸੰਗਤ ਬੈਠੀ ਹੈ ਅੰਦਰ।
ਸਤਿਗੁਰ
ਨਾਨਕ ਪ੍ਰਗਟਿਆ, ਜਿਤੀ ਧੁੰਦ ਜਗ ਚਾਨਣ ਹੋਆ। ਗੁਰਦੁਆਰਾ ਪੰਜਾ ਸਾਹਿਬ।
ਜਾਏ ਨਾ ਤੀਰ ਤਰੋਵਾ, ਜਾਏ ਨਾ ਤੀਰ ਤਰੋਵਾ, ਜਿੱਥੇ ਬਾਬਾ ਪੈਰ ਧਰੇ। ਆਪਣ ਸੋਵਾ। ਦੂਜਾ ਸੋਵਾ ਸਤਿਗੁਰ ਨਾਨਕ
ਇਹ ਤੋਂ
ਸਤਿਗੁਰ ਨਾਨਕ ਜੋ ਕਰ ਸੂਰਜ ਜਿਉ ਕਰ ਸੂਰਜ ਨਿਕਲਿਆ ਅਰ ਸਭ ਤੇਰ ਪਰੋ। ਸਤਿਗੁਰੂ ਜਗ ਚਾਨਣ ਹੋਵਾ। ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਨਾਨਕ ਆਦਮ ਤੇ ਜੇ ਕੋਆ, ਨਾਨਕ ਆਦਮ ਤੇ
ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਬਿਲਡਿੰਗ ਬਣੀ ਹੋਈ ਆ, ਬਹੁਤ ਸੋਹਣੀ ਡਿਜ਼ਾਈਨਿੰਗ ਕਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਉੱਪਰੋਂ। ਇਹ ਬੈਕ ਸਾਈਡ ਹੈਗੀ ਦਰਬਾਰ ਸਾਹਿਬ ਦੀ, ਪਿਛਲੇ ਸਾਈਡ ਤੋਂ ਆ। ਆਹ ਸਰੋਵਰ ਬਣਿਆ ਹੋਇਆ ਜੀ, ਬਹੁਤ ਸੋਹਣਾ ਸਰੋਵਰ, ਦੇਖੋ ਸਫਾਈ ਕਿੰਨੀ ਆ, ਨੀਚੇ ਪਾਣੀ ਦਿੰਦਾ, ਮੱਛੀਆਂ ਫਿਰਦੀਆਂ ਇੱਧਰ। ਇਹ ਵੀ ਗੁਰਬਾਣੀ ਦਾ ਆਨੰਦ ਮਾਣਦੀਆਂ ਹੋਈਆਂ। ਜਿਹੜਾ ਸ- ਦਰਬਾਰ ਸਾਹਿਬ ਬਣਿਆ ਹੋਇਆ, ਸਾਈਡਾਂ ਤੇ ਪਾਣੀ ਆ ਸਾਰਾ, ਤੁਸੀਂ ਦੇਖ ਸਕਦੇ ਹੋ। ਲਓ ਆਪਾਂ ਹੁਣ ਜਾ ਰਹੇ ਹਾਂ ਜਿੱਥੇ ਗੁਰਾਂ ਨੇ ਪੰਜਾ ਲਿਆ ਸੀ ਹਨਾ, ਤੁਹਾਨੂੰ ਦਿਖਾਉਣੇ ਪੰਜਾ ਸਾਹਿਬ ਦਾ ਨਿਸ਼ਾਨ ਬਣਿਆ ਹੋਇਆ ਉਹਦੇ ਉੱਪਰ, ਜਿੱਥੋਂ ਗੁਰਦੁਆਰਾ ਸਾਹਿਬ ਦਾ ਨਾਮ ਬਣਿਆ, ਜਿੱਥੋਂ ਕਿਹਾ ਜਾਂਦਾ ਵੀ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਆ। ਅੱਜ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਣੇ ਆ। ਲਓ ਜੀ, ਵਿੱਚ ਸੰਗਤ ਇਸ਼ਨਾਨ ਕਰ ਰਹੀ ਹੈ। ਹਾਂਜੀ ਸੰਗਤ, ਜਿਹੜਾ ਪਾਣੀ ਆ ਰਿਹਾ ਹੈਗਾ ਨੀਚੋਂ, ਇਹ ਕੋਈ ਉੱਪਰੋਂ ਕੋਈ ਬਰਫ਼ ਪਿਘਲ ਕੇ ਨਹੀਂ ਆ ਰਿਹਾ। ਆਪਾਂ ਕਹਿੰਦੇ ਵੀ ਗਲੇਸ਼ੀਅਰ ਪਿਘਲ ਜਾਂਦਾ, ਉੱਪਰ ਬਰਫ਼ ਹੁੰਦੀ ਆ, ਭਾਈ ਇਦਾਂ ਦਾ ਕੋਈ ਨਹੀਂ ਹੈਗਾ, ਕੋਈ ਬਰਫ਼ ਵਗੈਰਾ ਪਿਘਲੀ ਨਹੀਂ। ਬਸ ਪ੍ਰਮਾਤਮਾ ਵੱਲੋਂ ਹੀ ਹੈ ਨਾ, ਗੁਰੂ ਨਾਨਕ ਦੇਵ ਜੀ ਦੀ ਐਸੀ ਬਖਸ਼ਿਸ਼ ਹੋਈ ਆ ਕਿ ਜਿਹੜਾ ਪਾਣੀ ਆਏ ਇੱਕ ਚਸ਼ਮਾ ਬਣ ਗਏ ਨੇ, ਰੂਪ ਚਸ਼ਮੇ ਦਾ ਧਰ ਲਿਆ, ਪਾਣੀ ਆਪਣੇ ਆਪ ਹੀ ਆ ਰਿਹਾ ਸਾਰਾ। ਖੋਜ ਵੀ ਕੀਤੀ ਗਈ ਸੀ ਸਰਕਾਰਾਂ ਵੱਲੋਂ ਵੀ ਇਹ ਪਾਣੀ ਜਿਹੜਾ ਕਿੱਥੋਂ ਆ ਰਿਹਾ, ਕਿਸੇ ਵਾਰ ਕੋਈ ਪਤਾ ਨਹੀਂ ਲੱਗਿਆ ਵੀ ਪਾਣੀ ਕਿੱਥੋਂ ਆ ਰਿਹਾ ਜੀ ਇਹ, ਕਿਉਂਕਿ ਕੁਦਰਤੀ ਚੀਜ਼ਾਂ ਹੁੰਦੀਆਂ ਨੇ ਹਨਾ, ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਲਓ ਜੀ, ਸੰਗਤ ਇੱਥੇ ਤੇ ਪੰਜਾ ਸਾਹਿਬ ਦੇ ਉੱਪਰ ਪੰਜਾ ਆਪਣਾ ਲਾ ਰਹੀ ਹੈ, ਨਿਸ਼ਾਨ ਲਾ ਰਹੀ ਹੈ।
ਵਾਹਿਗੁਰੂ।
ਤੇ ਪੰਜਾ ਸਾਹਿਬ ਦੇ ਉੱਪਰ ਆਪਣੇ ਹੱਥ ਰੱਖ ਰਹੀ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਹਨਾ ਆਪਣਾ ਪੰਜਾ ਰੱਖਿਆ ਸੀਗਾ। ਲਓ ਜੀ ਮੇਰੇ ਆਇਓ ਜੀ, ਆਇਓ। ਚਸ਼ਮਾ ਦੇਖੋ ਨਾ, ਇਹ ਥੱਲੋਂ ਹੀ ਨਿਕਲ ਰਿਹਾ ਪਾਣੀ ਸਾਰਾ ਹੀ, ਇਹ ਵਿੱਚੋਂ ਨਿਕਲਦਾ ਹੈ।
ਹਾਂ, ਥੱਲਿਓਂ ਨਿਕਲ ਰਿਹਾ ਵਿੱਚ ਫਿਰਦੀਆਂ ਨੇ।
ਹਾਂ ਹਾਂਜੀ,
ਪੂਰਾ ਪੈ ਜਾਂਦਾ ਹੱਥ ਵਿੱਚ, ਉਂਗਲਾਂ, ਅੰਗੂਠਾ, ਸਾਰਾ ਪੰਜਾ ਐਂ ਵਿੱਚ ਲੱਗਦਾ, ਮਹਿਸੂਸ ਹੁੰਦਾ ਵੀ ਹੱਥ ਪੈ ਗਿਆ।
ਠੀਕ ਹੈ ਜੀ। ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ।
ਹਾਂ, ਇੱਥੋਂ ਥੋੜਾ ਜਿਹਾ ਦਿਖਾਈ ਘੱਟ ਦਿੰਦਾ ਹੈ। ਹਾਂ।
ਆਹ ਦੇਖੋ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੱਥਰ ਰੋਕਿਆ ਪੰਜੇ ਨਾਲ। ਦੇਖਦਾ ਆਪਦੇ ਆਪ ਨੂੰ ਹਰ ਇੱਕ ਬੰਦਾ ਭਾਗਾਂ ਵਾਲਾ ਸਮਝਦਾ।
ਚੱਕ ਲਿਆਉਂ ਮੈਂ।
ਲਓ ਜੀ,
ਬਾਹਰ ਦੀ ਬਿਲਡਿੰਗ ਆ ਸਾਰੀ ਗੁਰਦੁਆਰਾ ਪੰਜਾ ਸਾਹਿਬ ਦੀ।
ਪੁਰਾਣੀ ਬਿਲਡਿੰਗ ਬਣੀ
ਹਾਂ, ਪੁਰਾਣੀ ਬਿਲਡਿੰਗ ਆ ਸਾਰੀ ਜੀ। ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ ਸਾਰੀ ਜੀ, ਬਹੁਤ ਹੀ ਜ਼ਿਆਦਾ ਸੋਹਣੀ ਬਿਲਡਿੰਗ ਬਣੀ ਹੋਈ ਆ। ਆਰਮੀ ਲੱਗੀ ਇੱਧਰੋਂ, ਇਹਨੇ ਪੁਲਿਸ ਲੱਗੀ ਹੋਈ ਆ, ਮਿਲਟਰੀ ਸਾਰੀ ਲੱਗੀ ਆ। ਬਹੁਤ ਸੋਹਣਾ ਬੰਦੋਬਸਤ ਕੀਤਾ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਤੁਸੀਂ ਵਿੱਚੋਂ ਬਰਾਂਡੇ ਦੇਖ ਸਕਦੇ ਹੋ, ਜਿਹੜੀ ਬਿਲਡਿੰਗ ਬਣੀ ਹੋਈ ਆ ਸਾਈਡਾਂ ਤੇ।
ਆ ਪੌੜੀਆਂ
ਨੀਚੇ ਬੇਸਮੈਂਟ ਵੀ ਬਣੀ ਆ ਨਾ ਜੀ ਰਹਿਣ ਵਾਸਤੇ। ਹਾਂ, ਨੀਚੇ ਬੇਸਮੈਂਟ ਬਣੀ ਹੋਈ ਆ ਕਿਉਂਕਿ ਸੰਗਤ ਦਾ ਇਕੱਠ ਕਾਫੀ ਹੋਇਆ ਜਦੋਂ ਜਥਾ ਆਉਂਦਾ ਸਾਰਾ ਜੀ।
ਹਾਂ ਹਾਂ, ਉਹਨੂੰ ਨੀਵਾਂ ਜਗ੍ਹਾ ਬਿਲਡਿੰਗ ਬਣੀ ਹੋਈ ਨੀਵਾਂ ਜਗ੍ਹਾ ਦੇ ਹੌਲੀ ਆਇਓ।
ਮਾੜਾ ਹੱਥ ਫੜ ਲਓ ਜੀ।
ਪੌੜੀ ਵੱਡੀਆਂ ਨੇ ਉਹਨੇ ਪੌੜੀ।
ਹਾਂ, ਲਓ ਜੀ, ਆਪਣੀ ਸੰਗਤ ਆ ਰਹੀ ਹੈ ਪਿੱਛੋਂ ਸਾਰੀ। ਪਾਣੀ ਨਿੱਘਾ, ਪਾਣੀ ਠੰਡਾ ਨਹੀਂ ਹੈਗਾ ਨਾ। ਵਾਹ। ਪਰ ਇੱਕ ਗੱਲ ਖਾਸ ਆ ਬਾਈ, ਇੱਥੇ ਆਪਾਂ ਕਹਿਣੀ ਚਾਹਾਂਗੇ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਜਿਵੇਂ ਬਿਲਡਿੰਗਾਂ ਬਣੀਆਂ ਹੋਈਆਂ, ਇੰਨੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਆਪਣੀਆਂ,
ਕਰੋ ਜੀ।
ਕੀ ਕਹੋਗੇ ਬਿਲਡਿੰਗਾਂ ਨੂੰ ਲੈ ਕੇ?
ਬਿਲਡਿੰਗਾਂ ਤਾਂ ਜੀ ਮੈਂ
ਹਾਂਜੀ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ।
ਇਹ ਤਾਂ ਹੁਣ ਪੰਜਾਬ ਦੇ ਵਿੱਚ ਇਹ ਕੋਈ ਵੀਹ ਫੁੱਟ ਜਗ੍ਹਾ ਵੀ ਨਹੀਂ ਰਹੀ ਇਹੋ ਜਿਹੀ ਜਿਹੀਆਂ ਇਹ ਬਿਲਡਿੰਗਾਂ ਨੇ।
ਹਾਂਜੀ
ਪੰਜਾਬ ਦੇ ਵਿੱਚ ਉਹਨਾਂ ਦੀ ਮਰਿਆਦਾ ਹੈ ਵੀ ਸੌ ਸਾਲ ਬਾਅਦ ਉਹਨਾਂ ਨੇ ਖਤਮ ਹੋ ਜਾਣਾ। ਇਹਨਾਂ ਨੇ ਤਾਂ ਖਤਮ ਅਜੇ ਨਾ ਪਹਿਲਾਂ ਹੋ ਜਾਂਦੇ, ਨਾ ਇਹਨਾਂ ਨੇ ਹੁਣ ਹੋਣਾ।
ਹਾਂਜੀ ਹਾਂਜੀ
ਇੰਨੀ ਮਜ਼ਬੂਤ ਜਗ੍ਹਾ ਹੈ, ਨਾਲੇ ਪੁਰਾਣੀ।
ਜੀ ਜੀ ਬਿਲਕੁਲ ਬਿਲਕੁਲ। ਗਾਟਰ ਬਹੁਤ ਵੱਡੇ ਲੱਗੇ ਹਨ।
ਬਾਕੀ ਇਹ ਲੋਕ ਪੰਜਾਬ ਦੇ ਲੋਕਾਂ ਦੀ, ਸਿੱਖ ਧਰਮ ਦੇ ਲੋਕਾਂ ਦੀ ਕਿਰਤ ਦਾ ਪੈਸਾ, ਇਹ ਪਤਾ ਲੱਗਦਾ ਵੀ ਇਹ ਕਿਰਤ ਦਾ ਪੈਸਾ।
ਹਾਂਜੀ, ਬਿਲਕੁਲ ਜੀ ਬਿਲਕੁਲ। ਜਿਹੜੀ ਇਹ ਘਰਾਂ ਦੇ ਨਕਸ਼ੇ ਬਣਾਉਣ ਲੱਗ ਗਏ, ਉਦੋਂ ਕਿਹੜੇ ਨਕਸ਼ੇ ਹੁੰਦੇ ਸੀ? ਨਾਰਮਲ ਮਿਸਤਰੀ ਹਨਾ ਜੀ ਬਣਾਉਂਦੇ ਸੀ, ਇੰਨੇ ਸੋਹਣੇ ਡਿਜ਼ਾਈਨ ਬਣੇ ਹੋਣੇ ਗੁਰਦੁਆਰਾ ਸਾਹਿਬ।
ਪਰ ਅੱਜ ਦੇ ਨਕਸ਼ਿਆਂ ਨੂੰ ਫੇਲ ਕਰਦੀ ਹੈ
ਹਾਂ, ਅੱਜ ਦੇ ਨਕਸ਼ੇ ਨੂੰ ਇਹ ਬਿਲਡਿੰਗਾਂ ਫੇਲ ਕਰ ਰਹੀਆਂ ਨੇ ਜੀ।
ਜਿਹੜੇ ਪੁਲ ਬਣਾਏ ਨੇ ਉਹ ਵੀ
ਪਿੰਡੀ।
ਇਹ ਤੁਹਾਨੂੰ ਦਿਖਾਉਣਾ ਜੀ ਬਿਲਡਿੰਗ, ਇਹਦੇ ਲਿਖਿਆ ਹੋਇਆ ਸੇਵਾ ਕਰਾਈ ਚੌਧਰੀ ਚੌਧਰੀ ਮਤਾਬ ਸਿੰਘ ਸੁਪੁੱਤਰ ਚੌਧਰੀ ਗੰਡਾ ਸਿੰਘ ਜੀ ਉਬਰਾ ਰਾਵਲਪਿੰਡੀ। ਇਹਦੀ ਡੇਟ ਲਿਖੀ ਹੈ ਜੀ ਨੌ ਗਿਆਰਾਂ ਉੱਨੀ ਸੌ ਸਤਾਈ ਦੇ ਵਿੱਚ ਜਿਹੜੀ ਬਿਲਡਿੰਗ ਆ, ਸਾਈਡ ਜਿਹੜੀ ਸਰਾਂ ਬਣੀ ਹੋਈ ਉਹਦੀ ਬਿਲਡਿੰਗ ਆ। ਤੇ ਜਿਹੜੀ ਉਹ ਸਾਹਮਣੇ ਦਰਬਾਰ ਸਾਹਿਬ ਦੀ ਬਿਲਡਿੰਗ ਹੈ, ਇਹ ਤਾਂ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਜਿਹੜੀ ਬਿਲਡਿੰਗ ਬਣੀ ਹੋਈ ਹੈ ਜੀ ਆਹ ਵਾਲੀ। ਚਾਹ ਛਕ ਰਹੇ ਆ, ਜਿਹੜਾ ਟਾਈਮ ਆਪਣਾ ਪੌਣੇ ਅੱਠ ਵੱਜ ਗਏ ਪਾਕਿਸਤਾਨ ਦਾ ਟਾਈਮ ਆ ਤੇ ਆਪਣਾ ਸਵਾ ਅੱਠ ਵੱਜ ਗਏ ਇੰਡੀਆ ਟਾਈਮ। ਚਾਹ ਪੀ ਕੇ ਹੁਣ ਆਪਾਂ ਬਲੀ ਗੰਧਾਰੀ ਦੀ ਜਿਹੜੀ ਜਗ੍ਹਾ ਬਣੀ ਆ, ਜਿੱਥੋਂ ਪੱਥਰ ਡਿੱਗਿਆ ਸੀ ਬਲੀ ਗੰਧਾਰੀ ਨੇ, ਆਪਾਂ ਉੱਥੇ ਜਾ ਰਹੇ ਆ ਤੇ ਤੁਹਾਨੂੰ ਆਪਾਂ ਉੱਥੇ ਵੀ ਦਰਸ਼ਨ ਦਿਦਾਰੇ ਕਰਵਾਉਣੇ ਆ ਸਾਰੇ। ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਲੰਗਰ ਲੱਗਿਆ ਜੀ, ਇੱਧਰ ਆਪਣਾ ਲੰਗਰ ਚੱਲ ਰਿਹਾ ਗੁਰੂ ਜੀ ਦਾ। ਤੇ ਜਿਹੜੀ ਬਿਲਡਿੰਗ ਤੁਸੀਂ ਪੁਰਾਣੀ ਆ ਵੀ ਦੇਖ ਸਕਦੇ ਹੋ ਬਣੀ ਹੋਈ ਹੈ ਜਿਹੜੀ ਸਰਾਂ ਦੀ ਬਿਲਡਿੰਗ, ਬੈਕ ਸਾਈਡ ਤੋਂ ਇਸ ਤਰ੍ਹਾਂ ਦੀ ਬਿਲਡਿੰਗ ਹੈ ਸਾਰੀ। ਬਹੁਤ ਸੋਹਣੀ ਬਿਲਡਿੰਗ ਬਣੀ ਹੈ ਨਾ ਜੀ, ਬਹੁਤ ਹੀ ਜ਼ਿਆਦਾ ਸੋਹਣੀ ਬਿਲਡਿੰਗ ਬਣੀ ਹੋਈ ਹੈ।
ਸਫਾਈ ਦਾ ਬਹੁਤ ਧਿਆਨ ਦਿੱਤਾ ਜਾ ਰਿਹਾ ਜੀ। ਸਾਰੇ ਦੇਖੋ ਕਰਮਚਾਰੀ ਜਿਹੜੇ ਆਪਣੀ ਸੇਵਾ ਕਰ ਰਹੇ ਨੇ ਸਫਾਈ ਦੀ। ਆਓ ਜੀ, ਮਾਤਾ ਇੱਧਰ ਚਾਹ ਲੈਂਦੇ ਹੋਏ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਵਧੀਆ। ਲੋ ਜੀ, ਇੱਧਰ ਜਿਹੜਾ ਨਾਲ ਰਸ ਵਗੈਰਾ ਦਿੱਤੇ ਜਾ ਰਹੇ ਨੇ ਚਾਹ ਦੇ ਨਾਲ। ਬਸ ਇੱਕ ਦਿਓ ਜੀ, ਇੱਕ ਮਾਤਾ ਜੀ, ਇੱਕ ਇੱਕ। ਧੰਨਵਾਦ। ਲਓ ਜੀ, ਇਧਰੋਂ ਆਂਟੀ ਸਾਡੇ ਮੋਹਾਲੀ ਵਾਲੇ ਫਿਰਦੇ ਨੇ। ਇਹ ਆਏ ਆਂਟੀ ਕੱਲ ਮੋਹਾਲੀ ਤੋਂ ਬਾਈ। ਦੇਖੋ, ਆਪਾਂ ਕਹਿੰਦੇ ਆ ਯਾਰ ਹਨਾ, ਔਰਤਾਂ ਨੂੰ ਪਹਿਲਾਂ ਜਿਵੇਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਔਰਤਾਂ ਕਿਸੇ ਨਾਲ ਘੱਟ ਨਹੀਂ ਹੈਗੀਆਂ। ਦੇਖੋ, ਕੱਲੀ ਆਂਟੀ ਮੋਹਾਲੀ ਤੋਂ ਇੰਨਾ ਜਿਗਰਾ ਕਰਕੇ ਆਈ ਆ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਨੂੰ ਇੱਥੇ ਬਹੁਤ ਵਧੀਆ ਲੱਗਿਆ।
ਜੀ।
ਮੈਂ ਮੈਂ ਬੜੇ ਸਾਲਾਂ ਤੋਂ ਕੋਸ਼ਿਸ਼ ਕਰ ਰਹੀ ਸੀ ਤੇ ਹੁਣ ਮੈਨੂੰ ਬਿਮਾਰੀ ਇਹੋ ਜਿਹੀ ਲੱਗ ਗਈ, ਫਿਰ ਮੈਂ ਸੋਚਿਆ ਵੀ ਬਰ- ਜਾਣ ਤੋਂ ਪਹਿਲਾਂ ਮੈਂ ਇੱਥੇ ਹੋ ਕੇ ਹੀ ਜਾਵਾਂ।
ਹਾਂਜੀ ਠੀਕ ਹੈ। ਮੰਨ ਲਓ ਆਂਟੀ ਬਿਮਾਰ ਨੇ ਜੀ, ਪਰ ਫੇਰ ਵੀ ਆਏ ਨੇ।
ਹਾਂ, ਮੈਂ ਮੈਂ ਕੈਂਸਰ ਮੈਂ ਕੈਂਸਰ ਪੇਸ਼ੈਂਟ ਹਾਂ।
ਅੱਛਾ, ਕੈਂਸਰ ਪੇਸ਼ੈਂਟ ਹੋ।
ਹਾਂ, ਤਾਂ ਮੈਂ ਆਈ ਹਾਂ।
ਦੇਖੋ ਬਾਈ, ਹਿੰਮਤ ਨਹੀਂ ਹਾਰਨੀ ਚਾਹੀਦੀ ਹਨਾ ਕਿਸੇ ਨੂੰ ਵੀ।
ਮੈਂ ਤਾਂ ਆਈ ਹਾਂ ਇੱਥੇ ਵੀ ਮੈਂ ਆਪਣੇ ਮੇਰੇ ਭਾਵੇਂ ਇੱਥੇ ਆਖਰੀ ਸਾਹ ਇੱਥੇ ਹੀ ਨਿਕਲਿਆ, ਮੈਂ ਇਹ ਸੋਚ ਕੇ ਆਈ ਸੀ।
ਜੀ। ਠੀਕ ਹੈ ਜੀ।
ਹਾਂ, ਹੁਣ ਮੈਂ ਬਹੁਤ ਖੁਸ਼ ਹਾਂ।
ਜੀ।
ਇੰਨੀ ਸੰਗਤ ਹੈ, ਇੰਨਾ ਕੁਝ ਦੇਖ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਸਾਰੇ ਪੰਜਾਬ ਵਾਲੇ ਸਾਰੇ ਆਓ, ਸਾਰੇ ਆਓ, ਇੱਥੇ ਮੱਥਾ ਟੇਕ ਕੇ ਜਾਓ।
ਬਿਲਕੁਲ ਜੀ, ਬਿਲਕੁਲ।
ਆਪਣੇ ਆਪਣੇ ਗੁਰੂਆਂ ਦੀ ਧਰਤੀ ਤੇ ਪਹੁੰਚਣਾ ਜ਼ਰੂਰੀ ਆ।
ਜੀ।
ਹੈ, ਜ਼ਰੂਰ ਆ ਕੇ ਜਾਓ ਸਾਰੇ, ਇਹੀ ਰਿਕੁਐਸਟ ਹੈ।
ਜੀ ਜੀ।
Thank you.
Okay. ਇੱਥੇ ਸੰਗਤ ਆਈ ਆ ਰਾਜਸਥਾਨ ਕੰਨੀ ਹੋ ਹਨਾ ਬਾਈ, ਗੱਲਬਾਤ ਕਰਦੇ ਆ ਵੀ ਕਿੰਨੇ ਕੁ ਟਾਈਮ ਦਾ ਰਸਤਾ ਬਾਈ ਤੇ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਨੇ, ਕਿਹੜੇ ਧਰਮ ਨੂੰ ਮੰਨਦੇ ਨੇ। ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ, ਆਪਣਾ ਕਿੱਥੋਂ ਆਏ ਤੁਸੀਂ?
ਅਸੀਂ ਆਏ ਰਾਜਸਥਾਨ ਤੋਂ।
ਰਾਜਸਥਾਨ, ਜਿਹੜਾ ਇੱਧਰ ਆ ਗਿਆ ਰਾਜਸਥਾਨ, ਠੀਕ ਹੈ, ਸਿੰਧ ਵਾਲਾ।
ਹਾਂਜੀ, ਸਿੰਧ ਵਾਲਾ। ਹਾਂ,
ਤੇ ਤੁਹਾਡਾ ਕਿੰਨੇ ਟਾਈਮ ਦਾ ਟਰੈਵਲ ਜਿਹੜਾ ਰਸਤਾ ਨੂੰ ਲੱਗਿਆ?
ਤਕਰੀਬਨ ਚੌਵੀ ਘੰਟੇ ਦਾ।
ਚੌਵੀ ਘੰਟੇ। ਕਾਹਦੇ ਉੱਪਰ ਆਏ ਹੋ?
ਬੱਸ ਦੇ ਉੱਪਰ।
ਬੱਸ ਦੇ ਉੱਪਰ, ਠੀਕ ਹੈ। ਚੌਵੀ ਘੰਟੇ ਲਗਾਤਾਰ ਚੱਲ ਰਹੇ।
ਹਾਂਜੀ,
ਤੇ ਤੁਹਾਡੇ ਪਹਿਲਾਂ ਤੁਹਾਡੇ ਵੱਡੇ ਪੁਰਖੇ ਵੀ ਆਉਂਦੇ ਰਹੇ ਨੇ ਇੱਥੇ?
ਆਉਂਦੇ ਰਹੇ।
ਠੀਕ ਹੈ। ਤੇ ਤੁਸੀਂ ਕਿਵੇਂ ਸੁਣਿਆ ਵੀ ਗੁਰੂ ਨਾਨਕ ਦੇ ਦਰ ਉੱਪਰ ਆਪਣੇ ਜਾਣਾ ਹੈ?
गुरु नानक पर यकीन है, इसीलिए आते हैं।
ਯਕੀਨ ਹੈ। ਤੁਸੀਂ ਕਿਹੜੇ ਧਰਮ ਨੂੰ ਮੰਨਦੇ ਹੋ?
हिंदू धर्म।
ਹਿੰਦੂ ਧਰਮ ਨੂੰ ਮੰਨਦੇ ਹੋ, ਠੀਕ ਹੈ। ਦੇਖੋ ਬਾਈ, ਹਿੰਦੂ ਧਰਮ ਨੂੰ ਮੰਨਦੇ ਹੋਏ ਹਨਾ ਇੱਥੇ ਆਪਣੇ ਪੰਜਾ ਸਾਹਿਬ ਤਕਰੀਬਨ ਪੱਚੀ ਚੌਵੀ ਪੱਚੀ ਘੰਟੇ ਰਸਤੇ ਬਾਅਦ ਇੱਥੇ ਆਏ ਨੇ ਬਾਈ। ਤੁਹਾਨੂੰ ਇੱਥੇ ਆ ਕੇ ਬਾਈ ਕਿਵੇਂ ਮਿਲਦਾ ਮਨ ਨੂੰ ਸ਼ਾਂਤੀ, ਕਿਸ ਤਰ੍ਹਾਂ ਰੂਹਾਨੀ ਸਕੂਨ ਹੁੰਦਾ?
सुकून होता है।
ਹਰ ਵਾਰ ਆਉਂਦੇ ਹੋ ਬਾਈ?
ਹਰ ਵਾਰ ਆਉਂਦੇ हैं, ਹਰ ਮੇਲੇ ਤੋਂ ਆਉਂਦੇ हैं, ਹਰ ਸਾਲ ਆਉਂਦੇ हैं।
ਠੀਕ, ਹਰ ਮੇਲੇ, ਹਰ ਸਾਲ। ਤੇ ਤੁਹਾਡੇ ਉੱਧਰ ਗੁਰਦੁਆਰਾ ਸਾਹਿਬ ਹੋਣਗੇ ਕਿ ਹੈ ਨਹੀਂ?
उधर नहीं है, लाहौर से आगे आ गया है,
ਉੱਧਰ ਨਹੀਂ ਹੈਗੇ। ਅੱਛਾ, ਲਾਹੌਰ ਤੋਂ ਅੱਗੇ। ਠੀਕ ਹੈ।
उधर मंदिर है।
ਅੱਛਾ, ਮੰਦਿਰ ਹੈ। ਠੀਕ। ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਵੀ ਸਿੱਖ ਧਰਮ ਨੂੰ, ਗੁਰੂ ਨਾਨਕ ਦੇਵ ਨੂੰ ਮੰਨਦੇ ਹੋ?
हाँ जी,
ਤੇ ਤੁਸੀਂ ਦਸੇ ਗੁਰੂਆਂ ਬਾਰੇ ਜਾਣਦੇ ਹੋਗੇ,
ਗੁਰੂਆਂ ਬਾਰੇ ਜਾਣਦੇ हैं ਸਾਰਾ ਕੁਝ।
ਜਿਵੇਂ ਚਾਰ ਸਾਹਿਬਜ਼ਾਦੇ ਸਾਡੇ ਸ਼ਹੀਦ ਹੋਏ ਸੀ ਛੋਟੇ ਹੋਣ, ਨੀਹਾਂ ਦੇ ਚਿਣੇ ਗਏ ਸੀ, ਪੜ੍ਹਿਆ ਉਹਦੇ ਬਾਰੇ ਮਾੜਾ ਮਾੜਾ ਸੁਣਿਆ?
ਹਾਂਜੀ, ਨਹੀਂ ਨਹੀਂ ਸੁਣਿਆ ਨਹੀਂ।
ਅੱਛਾ ਅੱਛਾ, ਉਹਦੇ ਬਾਰੇ ਮੈਂ ਯੂਟਿਊਬ ਤੇ ਸਰਚ ਮਾਰਿਓ, ਚਾਰ ਸਾਹਿਬਜ਼ਾਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਦੇ ਦਸਵੇਂ ਪਿਤਾ ਦੇ, ਉਹਨਾਂ ਨੇ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣਤਾ ਸੀਗਾ।
ਅੱਛਾ, ਸਹੀ
ਕਿ ਸੱਤ ਸਾਲ ਦੀ ਉਮਰ ਸੀ ਕਿ ਨੌਂ ਸਾਲ ਉਮਰ ਸੀ।
ਸਹੀ ਗੱਲ।
ਚਲੋ ਵਧੀਆ ਵੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਸੋਹਣਾ ਲੱਗਿਆ।
ਸ਼ੁਕਰੀਆ, ਸ਼ੁਕਰੀਆ।
ਓਕੇ ਵੀਰੇ, ਸ਼ੁਕਰੀਆ, ਧੰਨਵਾਦ ਜੀ। ਆ ਬਾਈ ਤੁਸੀਂ ਦੇਖ ਸਕਦੇ ਹੋ, ਹਾਂ, ਇਹ ਨਾਲ ਇਹਨਾਂ ਦੇ ਪਰਿਵਾਰ ਵੀ ਆਇਆ। ਤੁਹਾਡੇ ਪਰਿਵਾਰ ਵੀ ਹੈ ਨਾਲ?
ਹਾਂਜੀ।
ਕਿੱਥੇ? ਤੇ ਆਹ ਨਾਲ ਮਾਈ ਆਈ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਬਾਈ, ਰਾਜਸਥਾਨ ਤੋਂ ਆਇਆ ਜੀ?
ਰਾਜਸਥਾਨ ਤੋਂ।
ਲਓ ਜੀ, ਇਹ ਰਾਜਸਥਾਨ ਤੋਂ ਇਹਨਾਂ ਦੀ ਮਾਤਾਵਾਂ ਵੀ ਆਈਆਂ ਨੇ ਨਾਲ ਮਾਈਆਂ, ਆਪਾਂ ਉਹਨਾਂ ਨਾਲ ਗੱਲ ਕਰ। ਮਾਈ ਸਤਿ ਸ਼੍ਰੀ ਅਕਾਲ ਜੀ। ਸਮਝਦੇ ਹੋ ਸਾਡੀ ਬੋਲੀ, ਸਮਝ ਲੈਂਦੇ ਹੋ?
ਹਾਂ, ਸਮਝਦੀ ਆ।
ਸਮਝ ਰਹੇ ਹੋ, ਠੀਕ ਆ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ ਜੀ?
ਅਸਨ ਹੋ ਗਏ ਚਾਰ ਪੰਜ ਸਾਲ।
ਚਾਰ ਪੰਜ ਸਾਲ।
हाँ, मैंने हाँ, हम ते बड़े भी आते।
ਤੁਹਾਡੇ ਪਹਿਲਾਂ ਵੀ ਇੱਥੇ ਆਉਂਦੇ ਹੋਣਗੇ ਵੱਡੇ ਵੱਡ ਵਡੇਰੇ ਜਿਹੜੇ ਆਪਣੇ ਹੁੰਦੇ ਆ, ਹਨਾ? ਠੀਕ ਆ। ਤੁਸੀਂ ਹਿੰਦੂ ਦਾ ਹਿੰਦੂ ਧਰਮ ਨੂੰ ਮੰਨਦੇ ਹੋ?
हाँ, असा हिंदू धर्म है भाई, हिंदू धर्म।
ਹਿੰਦੂ ਧਰਮ। ਤੇ ਤੁਹਾਨੂੰ ਇੱਥੇ ਆ ਕੇ ਕਿਸ ਤਰ੍ਹਾਂ ਲੱਗਦਾ, ਗੁਰੂ ਨਾਨਕ ਦੇ ਦਰਬਾਰ ਉੱਪਰ ਆ ਕੇ ਆਪਾਂ ਨੂੰ ਕਿਸ ਤਰ੍ਹਾਂ ਲੱਗਦਾ?
बड़ा सोहना लगता है।
ਬੜਾ ਸਕੂਨ ਮਿਲਦਾ ਇੱਕ।
हाँ, सुकून मिलता है।
ਠੀਕ ਹੈ, ਬਹੁਤ ਵਧੀਆ ਗੱਲ ਹੈ ਨਾ ਜੀ, ਤੁਸੀਂ ਹਿੰਦੂ ਧਰਮ ਨੂੰ ਵੀ ਮੰਨਦੇ ਹੋ ਨਾਲੇ ਤੇ ਨਾਲ ਸਿੱਖ ਧਰਮ ਨੂੰ, ਤੇ ਜਿਹੜੀ ਗੁਰੂ ਨਾਨਕ ਦੇਵ ਨੇ ਸਿੱਖਿਆਵਾਂ ਤੁਸੀਂ ਉਹਨਾਂ ਨੂੰ ਮੰਨ ਰਹੇ ਹੋ।
सुकून है। हाँ। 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 हाँ, सिक्के न मन है, गुरु न मन रहा है गुरु।
ਹੂੰ, ਬਿਲਕੁਲ। ਤੇ ਦਰਸ਼ਨ ਦਿਦਾਰੇ ਕਰ ਲਏ ਸਾਰੇ ਇਧਰ ਆਪਣੇ?
हाँ।
ਜਾਏ ਉਧਰ, ਜਾਏ ਮੱਥਾ ਦਰਬਾਰ ਸਾਹਿਬ ਜਾਏ?
हाँ, जाए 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 भाई।
ਠੀਕ ਹੈ, ਠੀਕ ਹੈ, ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਦੋਸਤੋ, ਵੈਸੇ ਤਾਂ ਆਪਾਂ ਨੂੰ ਕਰੰਸੀ ਹੈ ਜਿਹੜੀ ਵਾਹਗਾ ਬਾਰਡਰ ਤੋਂ ਹੀ ਮਿਲ ਜਾਂਦੀ ਹੈ ਜਦੋਂ ਆਪਾਂ ਪਾਕਿਸਤਾਨ ਵੱਲ ਐਂਟਰ ਕਰਦੇ ਹਾਂ, ਤੇ ਜੇ ਇੱਥੇ ਵੀ ਆਪਣੇ ਕਰੰਸੀ ਚੇਂਜ ਕਰਾਉਣੀ ਹੋਵੇ, ਨਨਕਾਣਾ ਸਾਹਿਬ ਹੀ ਹੁੰਦੀ ਹੈ। ਤੇ ਹੁਣ ਆਪਾਂ ਪੰਜਾ ਸਾਹਿਬ ਖੜੇ ਹਾਂ ਆਪਣੇ ਨਾ, ਉਹਦੇ ਲਈ ਆਪਣਾ ਪਾਸਪੋਰਟ ਦਿਓ। ਲਓ ਜੀ ਸਰ, ਕਰੰਸੀ ਚੇਂਜ ਕਰ ਦਿਓ। ਕਰਵਾ ਲਈਏ ਮੈਂ ਕਿਹਾ ਕਰੰਸੀ ਚੇਂਜ ਥੋੜੀ ਜਿਹੀ ਹੋਰ। ਜਿਹੜੀ ਇੱਥੇ ਕਰੰਸੀ ਹੈ ਬਾਈ ਆਪਣੀ, ਉਹ ਤਿੰਨ ਗੁਣਾ ਹੋ ਜਾਂਦੀ ਹੈ। ਮੰਨ ਲਓ ਇੱਕ ਰੁਪਏ ਦੇ ਤਿੰਨ ਰੁਪਏ ਬਣਦੇ ਲਗਭਗ, ਮੋਟਾ ਜਿਹਾ ਦੋ ਰੁਪਏ ਨੱਬੇ ਪੈਸੇ ਬਣਦੇ, ਤਿੰਨ ਰੁਪਏ ਮੰਨੋ। ਤੇ ਇੱਧਰ ਤਾਂ ਆਪਾਂ ਬਾਹਲੇ ਅਮੀਰ ਹੋ ਜਾਂਦੇ ਇਸ ਹਿਸਾਬ ਨਾਲ ਇਹ ਕਰੰਸੀ ਹੈ। ਆਪਣਾ ਪਾਸਪੋਰਟ ਦਿਓ, ਕਿਉਂਕਿ ਨਾ ਵੈਰੀਫਿਕੇਸ਼ਨ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਆਪਣੀ ਕਰੰਸੀ ਚੇਂਜ ਕਰਵਾ ਸਕਦੇ ਹੋ। ਹਾਂ ਲਓ ਜੀ, ਆਪਾਂ ਬਣ ਕੇ ਇੱਧਰ ਅਮੀਰ। ਰੁਪਏ ਦੇ ਵਿੱਚ ਪੰਜ ਸੌ ਰੁਪਏ ਲਏ ਆਪਣੇ, ਤੁਸੀਂ ਸੌ ਵਾਲੇ ਨੋਟ ਲੈ ਲਏ ਤੇ ਕੁਛ ਆਪਾਂ ਦਸਾਂ ਵਾਲੇ ਲੈ ਲਏ ਤੇ ਪੰਜਾਹ ਵਾਲੇ ਨੋਟ ਲੈ ਲਏ, ਕਿਉਂਕਿ ਦੋ ਰੁਪਏ ਨੱਬੇ ਪੈਸੇ ਬਣਦੇ, ਤਿੰਨ ਰੁਪਏ ਮੰਨ ਲਓ। ਪੰਜ ਸੌ ਦਾ ਆਪਾਂ ਨੂੰ ਮਿਲ ਗਿਆ, ਸਾਢੇ ਚੌਦਾਂ ਸੌ ਰੁਪਏ ਮਿਲ ਗਿਆ। ਸਾਢੇ ਚੌਦਾਂ ਸੌ ਆਪਣੇ ਬੱਲੇ ਬੱਲੇ ਹੋ ਜਾਂਦੀ ਹੈ ਨਾ। ਪਰ ਹੁਣ ਆਪਣੇ ਵੀ ਇੰਨਾ ਆਉਂਦਾ ਨਹੀਂ ਹੈਗਾ, ਮਹਿੰਗਾਈ ਬਹੁਤ। ਲਓ ਜੀ, ਇੱਧਰ ਸੰਗਤ ਧੋ ਰਹੀ ਆਪਣੇ ਕੱਪੜੇ, ਪੰਜਾ ਸਾਹਿਬ ਗੁਰਦੁਆਰਾ। ਦੇਖ ਸਕਦੇ ਹੋ। ਵਧੀਆ ਵਧੀਆ ਬਾਈ ਯਾਰ, ਧੋ ਲਓ। ਧੋਣ ਵਾਲੇ ਹੋ ਗਏ ਕੱਪੜੇ, ਕੱਪੜੇ ਧੋ ਰਿਹਾ ਮਾਤਾ, ਧੋਣ ਵਾਲੇ ਹੋ ਗਏ ਕੱਪੜੇ, ਧੋ ਲਓ ਧੋ ਲਓ, ਚੱਲ ਵਧੀਆ।
ਤੇ ਪੰਜਾਬ ਜਿਹੜੇ ਖਾਲੂ।
ਪੌੜੀਆਂ ਨੇ, ਇੱਧਰ ਦੀ ਵੀ ਰਸਤਾ ਜਾਂਦਾ ਦਰਬਾਰ ਸਾਹਿਬ ਨੂੰ, ਇੱਧਰ ਦੀ। ਕਰੋ ਜੀ ਦਰਸ਼ਨ। ਲਓ ਜੀ, ਇੱਧਰ ਦੀ ਵੀ ਆ ਗਿਆ ਦਰਬਾਰ ਸਾਹਿਬ ਆਪਣਾ।
ਗੁਰਦੁਆਰਾ ਸਾਰਿਆਂ ਦੀ ਘੈਂਟ ਹੈ। ਸਿਸਟਮ ਹੀ ਬੜਾ ਤਕੜਾ ਹੈਗਾ ਮਾਈਆਂ ਖਾਤਰ ਇੱਧਰ ਥੱਲੇ ਵਿੱਚ ਦਰਬਾਰ ਸਾਹਿਬ ਥੱਲੇ ਸਾਰੇ ਥੱਲੇ ਪਾਣੀ ਹੈ, ਉਹ ਦੇਖੋ, ਉਹ ਪਾਣੀ ਛੱਡਿਆ ਹੋਇਆ ਉਹਨੇ।